SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਹੀ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Dimpi Dhillon ਹੋਰਾਂ ਦੀ। ਉਹਨਾਂ ਨੇ ਕੱਲ ਜਿਹੜੇ ਸੰਕੇਤ ਦਿੱਤੇ ਨੇ, ਉਹਦੇ ਤੋਂ ਇਹ ਉਹ ਲੱਗਦਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਣਗੇ।
ਬਿਲਕੁਲ ਜੀ, ਬਿਲਕੁਲ ਜਾਣਗੇ ਤੇ ਸੌ ਫੀਸਦੀ ਜਾਣਗੇ। ਗੱਲ ਇਹ ਵੀ ਆ, ਮੈਨੂੰ ਤਾਂ ਜਿੰਨੀ ਕੁ ਜਾਣਕਾਰੀ ਹੁਣ ਮਿਲੀ ਆ ਇਸ ਵੇਲੇ, ਉਹ ਇਹ ਹੈ ਜੀ ਕਿ ਅਠਾਈ ਅਗਸਤ ਨੂੰ ਜਾਣਗੇ। ਜਦੋਂ ਅੱਜ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਸਤਾਈ ਅਗਸਤ ਆ। ਜਾਣਕਾਰ ਸੂਤਰ ਇਹ ਗੱਲ ਕਹਿੰਦੇ ਵੀ ਅਠਾਈ ਨੂੰ ਯਾਨੀ ਕਿ ਬੁੱਧਵਾਰ ਨੂੰ ਤੇ ਭਗਵੰਤ ਮਾਨ ਜਾ ਰਹੇ ਜੀ ਗਿੱਦੜਬਾਹਾ ਦੇ ਵਿੱਚ। ਉੱਥੇ ਕਹਿੰਦੇ ਵੀ Dimpi Dhillon ਨੇ ਆਪਣੇ ਸਾਥੀਆਂ ਦੇ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਣਾ। ਹੁਣ ਗੱਲ ਇਹ ਜੀ ਕਿ Dimpi Dhillon ਨੂੰ ਆਵਾਜ਼ਾਂ ਤਾਂ ਮਾਰੀ ਜਾਂਦੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਭਾਈ ਤੁਸੀਂ ਪਾਰਟੀ ਨਾ ਬਦਲੋ ਤੇ ਤੁਸੀਂ ਹੀ ਸਾਡੀ ਪਾਰਟੀ ਦੇ ਵੱਲੋਂ ਗਿੱਦੜਬਾਹਾ ਤੋਂ ਉਮੀਦਵਾਰ ਹੋਵੋਗੇ, ਤੁਸੀਂ ਪਾਰਟੀ ਛੱਡਣ ਦੇ ਫੈਸਲੇ ਦੇ ਉੱਤੇ ਮੁੜ ਵਿਚਾਰ ਕਰ ਲਓ। ਪਰ ਅਸਲ ਦੇ ਵਿੱਚ ਹੁਣ ਇਹ ਤੀਰ ਨਿਕਲ ਚੁੱਕਿਆ, ਹੁਣ ਇਹ ਤੀਰ ਵਾਪਸ ਨਹੀਂ ਆਉਣਾ। ਜਿਵੇਂ ਸਿਆਣੇ ਗੱਲ ਕਹਿੰਦੇ ਹੁੰਦੇ ਆ ਵੀ ਤੀਰ ਕਮਾਨੋਂ ਤੇ ਗੱਲ ਜ਼ੁਬਾਨੋਂ ਜਦੋਂ ਨਿਕਲ ਜਾਂਦੀ ਆ ਤੇ ਫਿਰ ਉਹ ਛੇਤੀ ਵਾਪਸ ਨਹੀਂ ਮੁੜਦੀ। ਛੇਤੀ ਕਾਹਦੀ, ਵੈਸੇ ਹੀ ਨਹੀਂ ਮੁੜਦੀ ਗੀ, ਉਹ ਤਾਂ ਵੇਲਾ ਨਿਕਲ ਗਿਆ। ਜਦੋਂ ਜਦੋਂ ਵੇਲਾ ਹੀ ਨਿਕਲ ਗਿਆ, ਸਮਾਂ ਨਿਕਲ ਗਿਆ, ਉਹ ਇੰਨੇ ਵੱਜ ਕੇ ਇੰਨੇ ਮਿੰਟ ਇੰਨੇ ਸਕਿੰਟ ਤੇ ਜੋ ਕੁਝ ਹੋ ਗਿਆ ਉਹ ਸਮਾਂ ਨਹੀਂ ਆਉਣਾਗਾ। ਗੱਲ ਇਹ ਜੀ ਕਿ ਹੁਣ ਅਕਾਲੀ ਦਲ ਦੇ ਵਿੱਚ ਕਦੇ ਵੀ ਵਾਪਸੀ ਨਹੀਂ ਹੋਊਗੀ ਮੇਰੀ, Dimpi Dhillon ਨੇ ਕਹਿਤਾ। ਹਰਦੀਪ ਢਿੱਲੋਂ ਦੇ ਵੱਲੋਂ, ਹਰਦੀਪ ਸਿੰਘ Dimpi Dhillon ਨਾਂ ਇਹਨਾਂ ਦਾ, ਉਹਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੱਲ੍ਹ ਕੀਤਾ ਗਿਆ। ਉਹਨੇ ਗਿੱਦੜਬਾਹਾ ਦੇ ਰਾਇਲ ਪੈਲੇਸ ਦੇ ਵਿੱਚ ਆਪਣੇ ਸਮਰਥਕਾਂ ਦੇ ਨਾਲ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਉਹਨੇ ਇਹ ਗੱਲ ਕਹੀ ਹੈ ਵੀ ਭਾਈ ਜਦੋਂ ਸੰਗਤ ਮੈਨੂੰ ਇਹ ਗੱਲ ਕਹਿ ਰਹੀ ਆ ਕਿ ਭਾਈ ਤੁਸੀਂ ਜਾਓ ਜੀ ਆਮ ਆਦਮੀ ਪਾਰਟੀ ਦੇ ਵਿੱਚ, ਤੇ ਫਿਰ ਭਾਈ ਮੈਂ ਚਲਾ ਜਾਣਾ। ਅਸਲ ਦੇ ਵਿੱਚ ਤੁਸੀਂ ਦੇਖਿਓ ਇੱਥੇ ਬਣਨਾ ਕੀ ਆ, ਇੱਥੇ ਬਿਲਕੁਲ ਉਹ ਕੁਝ ਬਣਨਾ ਜਿਹੜਾ ਕੁਝ jalandhar ਪੱਛਮੀ ਦੇ ਵਿੱਚ ਬਣਿਆ। jalandhar ਪੱਛਮੀ ਦੇ ਵਿੱਚ ਜ਼ਿਮਨੀ ਚੋਣ ਹੋਈ ਤੇ ਧਾਰਾ ਬੰਦਾ ਲੈ ਕੇ ਆਂਦਾ ਸੀ ਜਿਹੜਾ ਭਗਤ ਚੂਨੀ ਲਾਲ ਦਾ ਮੁੰਡਾ ਮਹਿੰਦਰ ਭਗਤ, ਤੇ ਉਹਨੂੰ ਇੱਥੋਂ ਟਿਕਟ ਦੇ ਕੇ ਤੇ ਜਿਤਾਇਆ ਆਮ ਆਦਮੀ ਪਾਰਟੀ ਨੇ। ਬਿਲਕੁਲ ਉਹ ਗੱਲ Dimpi Dhillon ਦੇ ਮਾਮਲੇ ਦੇ ਵਿੱਚ ਹੋ ਸਕਦੀ ਹੈ। ਦੇਖੋ ਸ਼ਾਮਲ ਵੀ ਉਹਨੇ ਹੋ ਜਾਣਾ ਕੱਲ ਨੂੰ ਜਾਂ ਪਰਸੋਂ ਹੋ ਜੂ, ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਭਾਈ ਗਿੱਦੜਬਾਹਾ ਤੋਂ ਕੋਈ ਹੋਰ ਬੰਦਾ ਵੀ ਚੱਜਦਾ ਹੈ ਨਹੀਂਗਾ ਆਮ ਆਦਮੀ ਪਾਰਟੀ ਕੋਲੇ, ਤੇ Dimpi Dhillon ਨੂੰ ਹੀ ਉਮੀਦਵਾਰ ਬਣਾਏ ਜਾਣ ਦੀ ਸੰਭਾਵਨਾ। ਸੋ ਜੇਕਰ ਉਹ ਜਿੱਤ ਜਾਂਦਾ ਤੇ ਫਿਰ ਵੇਹਨੇ ਆ, ਨਹੀਂ ਤਾਂ ਹੁਣ ਤੱਕ Dimpi Dhillon ਜਿੰਨੀ ਵੀ ਵਾਰ ਚੋਣ ਲੜੀ ਆ ਉਹ ਹਾਰਿਆ, ਉਹ ਜਿੱਤਿਆ ਨਹੀਂ। ਦੋ ਵਾਰ ਉਹਨੇ ਚੋਣ ਲੜੀ ਅਕਾਲੀ ਦਲ ਦੇ ਵੱਲੋਂ, ਦੋਵੇਂ ਵਾਰ ਉਹ ਰਾਜਾ ਵੜਿੰਗ ਤੋਂ ਹਾਰਿਆ। ਉਹ ਵੀ ਚਾਹੁੰਦਾ ਹੋਊਗਾ ਮੈਂ ਜ਼ਿੰਦਗੀ ਦੇ ਵਿੱਚ ਇੱਕ ਵਾਰ ਐਮ ਐਲ ਏ ਤਾਂ ਬਣਾ ਨਾ, ਮੈਂ ਆਪਦਾ ਸਿਆਸੀ ਖਾਤਾ ਤਾਂ ਖੋਲਾਂ, ਮੈਂ ਸਿਰਫ ਹਾਰਨ ਨੂੰ ਥੋੜ੍ਹੀ ਜੰਮਿਆ। ਤੇ ਅਕਾਲੀ ਦਲ ਦੀ ਹਾਲਤ ਪਤਲੀ ਆ, ਜਦੋਂ ਵੀ ਕੋਈ ਚੋਣ ਆਉਂਦੀ ਆ ਬਾਕੀ ਤਾਂ ਸਿਆਸੀ ਪਾਰਟੀਆਂ ਬੰਦੇ ਸ਼ਾਮਲ ਕਰਦੀਆਂ ਹੁੰਦੀਆਂ, ਪਰ ਇਹਨਾਂ ਦੇ ਬੰਦੇ ਟੁੱਟਦੇ ਹੁੰਦੇ ਆ। ਆ jalandhar ਵਾਲੀ ਚੋਣ ਤੋਂ ਪਹਿਲਾਂ ਕਿੰਨੇ ਟੁੱਟ ਗਏ ਆ, ਬੀਬੀ ਸੁਰਜੀਤ ਕੌਰ ਤੇ ਕਈ ਹੋਰ ਬੰਦਿਆਂ ਦਾ ਕਿੰਨਾ ਵਿਵਾਦ ਕਿੰਨਾ ਪੈਦਾ ਹੋਇਆ। ਆਹ ਹੁਣ ਗਿੱਦੜਬਾਹੇ ਵਾਲੀ ਚੋਣ ਆ, ਇੱਥੇ ਵਿਵਾਦ ਪੈਦਾ ਹੋ ਜਾਣਾ। ਹਾਲੇ ਬਰਨਾਲੇ ਦੇ ਵਿੱਚੋਂ, ਡੇਰਾ ਬਾਬਾ ਨਾਨਕ ਚੋਂ ਤੇ ਚੱਬੇਵਾਲ ਦੇ ਵਿੱਚੋਂ ਕੀ ਖਬਰਾਂ ਆਉਣਗੀਆਂ ਇਹ ਰੱਬ ਜਾਣਦਾ। ਫਿਰ ਉਧਰ ਤੁਸੀਂ ਦੇਖੋ ਬੰਗੇ ਤੋਂ ਵੋਟਾਂ ਪੈਣੀਆਂ ਆਉਂਦੇ ਦਿਨਾਂ ਦੇ ਵਿੱਚ, ਪਰ ਉੱਥੋਂ ਸੁਖਵਿੰਦਰ ਸੁੱਖੀ ਡਾਕਟਰ ਆ ਜਿਹੜੇ ਅਕਾਲੀ ਦਲ ਦੇ ਐਮ ਐਲ ਏ, ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਆ। ਮਤਲਬ ਇਹ ਹੈ ਜੀ ਕਿ ਅੱਜ ਆਮ ਆਦਮੀ ਪਾਰਟੀ ਵੀ ਬਗਾਨੇ ਖੰਭਾਂ ਦੇ ਉੱਤੇ ਆ ਤੇ ਅਕਾਲੀ ਦਲ ਦੇ ਵੀ ਪਿੜ ਪੱਲੇ ਕੁਝ ਨਹੀਂ ਗਾ, ਦੋਨੋਂ ਗੱਲਾਂ ਬਰਾਬਰ ਚੱਲਦੀਆਂ। ਸੋ ਦੇਖਦੇ ਕੀ ਬਣਦਾ, ਪਰ ਅਕਾਲੀ ਦਲ ਵਾਸਤੇ ਝਟਕੇ ਤੇ ਝਟਕਾ ਲੱਗੀ ਜਾਂਦਾ ਤੇ ਇਸ ਝਟਕੇ ਦੇ ਵਿੱਚੋਂ ਇਹ ਹਾਲੇ ਉੱਭਰਦੇ ਦਿਸਦੇ ਨਹੀਂ ਗੇ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਵੀ ਇਹ ਝਟਕੇ ਚੋਂ ਹਾਲੇ ਉੱਭਰਦੇ ਦਿਸਦੇ ਨਹੀਂ। ਖੈਰ, ਉਧਰ ਜੰਮੂ ਕਸ਼ਮੀਰ ਦੇ ਵਿੱਚ ਕਹਿੰਦੇ ਨਵਾਂ ਹੀ ਡਰਾਮਾ ਸਾਹਮਣੇ ਆਇਆ, ਭਾਜਪਾ ਨੇ ਪੰਜ ਘੰਟਿਆਂ ਦੇ ਵਿੱਚ ਤਿੰਨ ਤਿੰਨ ਸੂਚੀਆਂ ਬਦਲ ਦਿੱਤੀਆਂ ਨੇ।
ਹਾਂ ਬਿਲਕੁਲ ਜੀ, ਭਾਜਪਾ ਨੇ ਤਿੰਨ ਤਿੰਨ ਸੂਚੀਆਂ ਬਦਲੀਆਂ। ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਵੀ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਤਿੰਨ ਤਿੰਨ ਸੂਚੀਆਂ ਬਦਲੀਆਂ ਹੈਗੀਆਂ, ਤੇ ਮੈਂ ਇਸ ਗੱਲ ਦੇ ਉੱਤੇ ਬਹੁਤ ਹੈਰਾਨ ਆ ਵੀ ਆਹ ਕੀ ਚੱਲੀ ਕੀ ਕੀ ਜਾਂਦਾ। ਤੇ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਕੱਲ੍ਹ ਸਵੇਰੇ ਦਸ ਵਜੇ ਪਹਿਲੀ ਸੂਚੀ ਜਾਰੀ ਕੀਤੀ ਚੁਤਾਲੀ ਉਮੀਦਵਾਰਾਂ ਦੀ, ਉਹਦੇ ਤੇ ਰੌਲਾ ਪੈ ਗਿਆ। ਭਾਜਪਾ ਦੇ ਦਫ਼ਤਰ ਦੇ ਵਿੱਚ ਆ ਗਏ ਜੀ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ, ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਉਹ ਕਹਿੰਦੇ ਵੀ ਦਸ ਸਾਲਾਂ ਬਾਅਦ ਵੋਟਾਂ ਪੈਣੀਆਂ ਤੇ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਹੁਣ ਵੋਟਾਂ ਪੈਣ ਲੱਗੀਆਂ, ਤੇ ਤੁਸੀਂ ਟਿਕਟਾਂ ਉਹਨਾਂ ਨੂੰ ਦਿੱਤੀਆਂ ਜਿਹੜੇ ਪੈਰਾਸ਼ੂਟ ਦੇ ਰਾਹੀਂ ਆਏ ਆ, ਕੋਈ ਕਾਂਗਰਸ ਚੋਂ ਆਇਆ, ਕੋਈ ਕਿਤੋਂ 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 ਆਇਆ, ਤੇ ਅਸੀਂ ਤਾਂ ਵਿਰੋਧ ਕਰਦੇ ਹਾਂ। ਲਓ ਜੀ, ਕਹਿੰਦੇ ਵੀ ਫਿਰ ਕੁਝ ਕੁ ਸਮੇਂ ਬਾਅਦ ਉਹ ਸੂਚੀ ਡਿਲੀਟ ਕਰਤੀ। ਫਿਰ ਬਾਰਾਂ ਕੁ ਵਜੇ ਇੱਕ ਨਵੀਂ ਸੂਚੀ ਆਈ, ਵੀਹ ਬਾਈ ਬੰਦਿਆਂ ਦਾ ਨਾਂ ਉਹਦੇ 'ਚ ਸੀ, ਫਿਰ ਉਹਦੇ ਤੇ ਰੌਲਾ ਪੈ ਗਿਆ। ਫਿਰ ਦੋ ਕੁ ਵਜੇ ਇੱਕ ਨਵੀਂ ਸੂਚੀ ਆਈ, ਫਿਰ ਉਹਦੇ ਤੇ ਰੌਲਾ ਪੈ ਗਿਆ। ਯਾਨੀ ਕਿ BJP ਹੈ ਜਿਹੜੀ, ਉਹਨੂੰ ਐਤਕੀ ਕਾਬਲ ਕੈਂਡੀਡੇਟ ਖੜੇ ਕਰਨ ਦੇ ਵਿੱਚ ਬਹੁਤ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨੂੰ ਸਮਝ ਨਹੀਂ ਲੱਗ ਰਹੀ ਵੀ ਅਸੀਂ ਹੁਣ ਕੀ ਕਰੀਏ ਤੇ ਕੀ ਨਾ ਕਰੀਏ। BJP ਚਾਹੁੰਦੀ ਜੀ ਕਿ ਐਤਕੀ ਸਰਕਾਰ ਸਾਡੀ ਬਣੇ ਤੇ ਸੁਨੇਹਾ ਪੂਰੇ Bharat 'ਚ ਇਸ ਗੱਲ ਦਾ ਜਾਵੇ ਕਿ ਭਾਈ ਜੰਮੂ ਕਸ਼ਮੀਰ ਦੇ ਵਿੱਚ ਜੋ ਕੁਝ ਬਣਿਆ ਉਹ ਲੋਕ ਬੜੇ ਸੰਤੁਸ਼ਟ ਆ ਸਾਡੇ ਕੋਲੋਂ, ਲੋਕ ਸਾਡੇ ਨਾਲ ਖੜੇ ਆ, ਪਰ ਹਾਲ ਦੀ ਘੜੀ ਤਾਂ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਉਧਰ ਪਤਾ ਲੱਗਾ ਜੀ ਕਿ ਕਾਂਗਰਸ ਨੇ, ਯਾਨੀ ਕਿ ਨੈਸ਼ਨਲ ਕਾਂਗਰਸ ਪਾਰਟੀ ਨੇ ਤੇ ਨੈਸ਼ਨਲ ਕਾਨਫਰੰਸ ਨੇ, ਯਾਨੀ ਕਿ ਫਾਰੂਖ ਅਬਦੁੱਲਾ ਨੇ ਤੇ ਰਾਹੁਲ ਗਾਂਧੀ ਨੇ ਬੈਠ ਕੇ ਸੀਟਾਂ ਦੀ ਵੰਡ ਆਪਸ ਦੇ ਵਿੱਚ ਕਰ ਲਈ ਹੈ। ਬੱਤੀਆਂ ਸੀਟਾਂ ਦੇ ਉੱਤੇ ਲੜੂਗੀ ਜੀ ਚੋਣ ਕਾਂਗਰਸ ਜੰਮੂ ਕਸ਼ਮੀਰ ਦੇ ਵਿੱਚ, ਇਕਵੰਜਾ ਜਾਂ ਬਵੰਜਾ ਸੀਟਾਂ ਦੇ ਉੱਤੇ ਚੋਣ ਲੜੂਗੀ ਜੀ ਨੈਸ਼ਨਲ ਕਾਨਫਰੰਸ ਪਾਰਟੀ, ਤੇ ਬਾਕੀ ਜਿਹੜੀਆਂ ਪੰਜ ਸੱਤ ਸੀਟਾਂ ਉਹ ਹੋਰ ਛੋਟੇ ਵੱਡੀਆਂ ਧਿਰਾਂ ਨੂੰ ਛੱਡੀਆਂ ਗਈਆਂ। ਸੋ ਉਹਨਾਂ ਨੇ ਆਪਣਾ ਵੋਟ ਜਿਹੜੀਆਂ ਸੀਟਾਂ ਦਾ ਕੰਮ ਮੁਕੰਮਲ ਕਰ ਲਿਆ, BJP ਦੇ ਵਿੱਚ ਮੁਕੰਮਲ ਹੋ ਨਹੀਂ ਰਿਹਾ। ਹੁਣ ਵੇਖਦੇ ਵੀ ਜਿਹੜੀ ਮਹਿਬੂਬਾ ਮੁਫਤੀ ਆ ਉਹ ਕਿਹੜੇ ਪਾਸੇ ਨੂੰ ਮੋੜ ਕੱਟਦੀ ਆ, ਕੀ ਉਹ ਇਹਨਾਂ ਦੇ ਨਾਲ ਹੀ ਯਾਨੀ ਕਿ India ਗੱਠਜੋੜ ਨਾਲ ਆਉਂਦੇ ਆ, ਜਾਂ ਫਿਰ ਉਹ BJP ਵੱਲ ਜਾਂਦੇ ਆ, ਜਾਂ ਉਹ ਇਕੱਲੇ ਹੀ ਚੋਣ ਲੜਦੇ ਆ, ਇਹ ਹੁਣ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ Kangna ਰਣੌਤ ਉਹਦੇ ਬਿਆਨਾਂ ਦੇ ਉੱਪਰ ਕਹਿੰਦੇ ਭਾਜਪਾ ਨੇ ਸਫਾਈ ਦੇ ਦਿੱਤੀ ਹੈ ਜੀ, ਕੀ ਕਹਿਣਾ ਭਾਜਪਾ ਦਾ?
ਹਾਂ ਬਿਲਕੁਲ ਜੀ, Kangna ਰਣੌਤ ਦੇ ਬਿਆਨਾਂ ਦੇ ਉੱਤੇ ਭਾਜਪਾ ਨੇ ਸਫਾਈ ਦਿੱਤੀ ਆ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਲੱਛਣ ਨੇ, ਜਾਂ ਮੈਂ ਸ਼ੁੱਧ ਸ਼ਬਦਾਂ ਦੇ ਵਿੱਚ ਮੈਂ ਕਹਿ ਦਿੰਦਾ ਵੀ ਉਹਨਾਂ ਨੇ ਕਿਹਾ ਜੀ ਕਿ ਲੱਛਣ ਆ ਜਿਹੜੇ ਉਹ ਮੈਂ ਤਾਂ ਇਹਨਾਂ ਦੇ ਨਾਲ ਸਹਿਮਤ ਨਹੀਂ ਹੈਗਾ, BJP ਤਾਂ ਸਹਿਮਤ ਹੈ ਨਹੀਂ ਗੀ। ਅਸਲ ਦੇ ਵਿੱਚ Kangna ਰਣੌਤ ਦੇ ਵੱਲੋਂ ਕਿਸਾਨਾਂ ਨੂੰ ਚਿੜਾਉਣ ਵਾਲੇ ਲੰਘੇ ਵੇਲੇ ਦੇ ਵਿੱਚ ਜੋ ਕੁਝ ਵਾਪਰਿਆ ਉਹਦੇ ਬਾਰੇ ਬਿਆਨ ਦਿੱਤੇ ਗਏ। ਇੱਕ ਟੀਵੀ ਚੈਨਲ ਦੇ ਉੱਤੇ ਇੰਟਰਵਿਊ ਦੇ ਵਿੱਚ ਉਹਨੇ ਇਹ ਗੱਲ ਕਹੀ ਸੀ ਪਿਛਲੇ ਦਿਨੀ ਕਿ ਇਹ ਤਾਂ ਜੀ ਬੰਗਲਾਦੇਸ਼ ਬਣ ਜਾਣਾ ਸੀ ਜੇਕਰ BJP ਸੁਜੱਗ ਨਾ ਹੁੰਦੀ, BJP ਨੇ ਵੇਲੇ ਸਿਰ ਕਾਨੂੰਨ ਰੱਦ ਕਰਤੇ ਜਿਹਦੇ ਕਰਕੇ ਬਚਾਅ ਹੋ ਗਿਆ, ਨਹੀਂ ਤਾਂ Punjab ਵੀ ਦੂਜਾ ਬੰਗਲਾਦੇਸ਼ ਬਣ ਜਾਣਾ ਸੀ। ਉਹਨੇ ਇੱਦਾਂ ਦੀਆਂ ਯਕੜਬਾਈਆਂ ਮਾਰੀਆਂ ਤੇ ਬਾਅਦ ਦੇ ਵਿੱਚ ਰੌਲਾ ਬਹੁਤ ਵੱਡੇ ਪੱਧਰ ਤੇ ਪੈ ਗਿਆ। ਹੁਣ ਜਦੋਂ ਰੌਲਾ ਪੈ ਗਿਆ, BJP ਨੂੰ ਫਿਕਰ ਪੈ ਗਿਆ ਵੀ ਭਾਈ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਦੇ ਵਿੱਚ ਕਿਸਾਨ ਭਾਈਚਾਰੇ ਦੀ ਵੋਟ ਆ ਤੇ ਕਿਤੇ ਸਾਨੂੰ ਢਾਹ ਨਾ ਲੱਗ ਜੇ। ਇਸ ਕਰਕੇ BJP ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ Kangna ਦੇ ਇਹਨਾਂ ਬਿਆਨਾਂ ਤੋਂ ਖੁਦ ਨੂੰ ਪਾਸੇ ਕਰ ਲਿਆ। ਇਹਦੇ ਵਿੱਚ ਪੰਜ ਛੇ ਸਤਰਾਂ ਦੇ ਵਿੱਚੋਂ ਤਿੰਨ ਕੁ ਸਤਰਾਂ ਦੇ ਵਿੱਚ Kangna ਦਾ ਜ਼ਿਕਰ ਆ ਵੀ Kangna ਰਣੌਤ ਦੇ ਇਹ ਬਿਆਨ ਵਿਅਕਤੀਗਤ ਹੋ ਸਕਦੇ ਹਨ, ਇਹਦੇ ਨਾਲ BJP ਦਾ ਕੋਈ ਸੰਬੰਧ ਨਹੀਂ, BJP ਉਹਦੇ ਇਹਨਾਂ ਬਿਆਨਾਂ ਨਾਲ ਬਿਲਕੁਲ ਅਸਹਿਮਤ ਹੈ ਤੇ BJP ਉਹਨੂੰ ਭਵਿੱਖ ਦੇ ਵਿੱਚ ਇਹੋ ਜਿਹੇ ਬਿਆਨ ਦੇਣ ਤੋਂ ਵਰਜਦੀ ਹੈ। ਨਾ ਤਾਂ ਉਹਦੇ ਕੋਲ ਕੋਈ ਅਧਿਕਾਰ ਹੈ ਵੀ ਭਾਈ ਉਹਦੇ ਅਧਿਕਾਰ ਖੇਤਰ ਦੇ ਵਿੱਚ ਵੀ ਨਹੀਂ, ਤੇ ਨਾ ਹੀ ਉਹਨੂੰ ਇਸ ਗੱਲ ਦੀ ਕੋਈ ਪਰਮਿਸ਼ਨ ਹੈ ਵੀ ਭਾਈ ਉਹ ਜੋ ਮਰਜ਼ੀ ਕਹਿ ਦੇਵੇ, ਤੇ ਭਵਿੱਖ ਦੇ ਵਿੱਚ ਉਹਨੂੰ ਤਾੜਨਾ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਬਿਆਨ ਉਹਨੇ ਨਹੀਂ ਦੇਣੇ। ਸੋ ਹੁਣ Kangna ਬਿਲਕੁਲ ਚੁੱਪ ਆ। ਮੈਂ ਅੱਗੇ ਵੀ ਇਹ ਗੱਲ ਕਹੀ ਸੀ ਕਿ ਉਹ ਜਾਣਦੀ ਆ ਕਿ Punjab ਦੇ ਵਿੱਚ ਤਾਂ ਮੇਰੀ ਫਿਲਮ ਕਿਸੇ ਨੇ ਵੇਖਣੀ ਨਹੀਂ, ਪਰ ਜੇ Punjab ਦੇ ਵਿੱਚ ਰੌਲਾ ਪੈਦਾ ਹੁੰਦਾ ਤਾਂ Bharat ਦੇ ਬਾਕੀ ਹੋਰ ਵੱਖ-ਵੱਖ ਸੂਬਿਆਂ ਦੇ ਲੋਕ ਇਹ ਗੱਲ ਕਹਿਣਗੇ ਵੀ ਯਾਰ ਵੇਖੀਏ ਤਾਂ ਸਹੀ ਵੀ Punjab ਦੇ ਵਿੱਚ ਰੌਲਾ ਕਿਹੜੀ ਗੱਲ ਦਾ ਪੈਂਦਾ। ਉਹ ਇਸ ਗੱਲ ਕਰਕੇ ਸਾਰਾ ਡਰਾਮਾ ਕਰ ਰਹੀ ਹੈ। ਨਹੀਂ ਤਾਂ ਤੁਸੀਂ ਦੇਖੋ ਵੀ ਕਿੰਨੇ ਸਾਲ ਹੋ ਗਏ ਕਿਸਾਨ ਅੰਦੋਲਨ ਸਮਾਪਤ ਹੋਇਆ ਤੇ ਇਹਨੂੰ ਹੁਣ ਚੇਤਾ ਆਉਣਾ ਸੀ, ਇਹਨੇ ਹੁਣ ਡਰਾਮਾ ਕਿਉਂ ਕੀਤਾ ਇਹ? ਸੋ ਡਰਾਮੇਬਾਜ਼ ਔਰਤ ਆ, ਡਰਾਮਾ ਕੁਈਨ ਆ ਉਹ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ BJP ਦੇ ਵੱਲੋਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ ਗਿਆ, ਹੁਣ ਇਹਦੇ ਉੱਤੇ ਸਵਾਲ ਪੈਦਾ ਹੋਏ ਆ। ਮਹਾਰਾਸ਼ਟਰ ਦੀ ਇੱਕ ਸੰਸਦ ਮੈਂਬਰ ਆ ਪ੍ਰਿਯੰਕਾ ਚਤੁਰਵੇਦੀ, ਉਹਨੇ ਇਹ ਗੱਲ ਕਹੀ ਹੈ ਕਿ BJP ਨੇ ਆਪਣੇ ਲੈਟਰ ਹੈੱਡ ਦੇ ਉੱਤੇ ਕਿਉਂ ਨਹੀਂ ਇਹ ਗੱਲ ਜਾਰੀ ਕੀਤੀ, ਨਾ ਇਹਦੇ ਥੱਲੇ ਕਿਸੇ ਦੇ ਸਾਈਨ ਆ, ਨਾ ਹੀ BJP ਨੇ ਆਪਣੇ ਅਫੀਸ਼ੀਅਲ ਟਵਿੱਟਰ ਹੈਂਡਲ ਦੇ ਉੱਤੇ ਜਾਂ ਕਿਤੇ ਇਹਨੂੰ ਪਾਇਆ। ਵਜ੍ਹਾ ਕੀ ਹੈ ਇਹਦੇ ਪਿੱਛੇ ਵੀ ਭਾਈ ਆਹ ਸਾਰਾ ਕੁਝ ਉਹਨਾਂ ਨੇ ਕੀਤਾ, ਇਹ ਇਹਨਾਂ ਨੇ ਕਿਤੇ ਜੁਮਲਾ ਤਾਂ ਨਹੀਂ ਇੱਕ ਛੱਡਿਆ ਜੀ।
ਜੀ ਬਿਲਕੁਲ, ਸੋਚਣ ਵਿਚਾਰਨ ਵਾਲੀਆਂ ਗੱਲਾਂ ਨੇ। ਖੈਰ ਜੇ ਕਿਸਾਨਾਂ ਦੀ ਗੱਲ ਚੱਲੀ ਹੈ ਤੇ ਟਹਿਣਾ ਸਾਹਿਬ, ਕਿਸਾਨਾਂ ਨਾਲ ਹੀ ਜੁੜੀ ਹੋਈ ਅਗਲੀ ਖਬਰ ਦੀ ਸਾਂਝ ਵੀ ਪਾਉਂਦੇ ਹਾਂ। ਕਿਸਾਨਾਂ ਦੀ ਹਰਿਆਣਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਇੱਕ ਵਾਰ ਫਿਰ ਤੋਂ ਬੇਸਿੱਟਾ ਰਹੀ ਹੈ ਜੀ।
ਹਾਂ ਬਿਲਕੁਲ ਜੀ, ਇੱਕ ਵਾਰ ਇਹ ਜਿਹੜੀ ਫੇਰ ਉਹਨਾਂ ਦੀ ਮੀਟਿੰਗ ਬੇਸਿੱਟਾ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਕਿ ਕਿਸਾਨ ਤੇ ਹਰਿਆਣਾ ਪ੍ਰਸ਼ਾਸਨ ਮਿਲ ਬੈਠ ਕੇ ਲਗਾਤਾਰ ਮੀਟਿੰਗਾਂ ਜਾਰੀ ਰੱਖੇ ਤੇ ਕਿਸੇ ਨਾ ਕਿਸੇ ਸਿੱਟੇ ਦੇ ਉੱਤੇ ਪਹੁੰਚੇ, ਪਰ ਸਿੱਟੇ ਦੇ ਉੱਤੇ ਹਾਲ ਦੀ ਘੜੀ ਪਹੁੰਚਿਆ ਨਹੀਂ ਜਾ ਰਿਹਾ। ਸਿੱਟਾ ਉੱਥੇ ਦਾ ਉੱਥੇ ਹੀ ਖੜਾ, ਸਿੱਟੇ ਦੇ ਵਿੱਚੋਂ ਕੁਝ ਨਿਕਲਦਾ ਨਹੀਂ ਹੈ। ਦੋਵਾਂ ਧਿਰਾਂ ਦੀ ਗੱਲਬਾਤ ਹੁੰਦੀ ਹੈ। ਹਰਿਆਣਾ ਪ੍ਰਸ਼ਾਸਨ ਇਹ ਗੱਲ ਕਹਿ ਦਿੰਦਾ ਕਿ ਭਾਈ ਤੁਸੀਂ ਜਾਓ ਤੇ ਛੇਤੀ ਛੇਤੀ ਜਾਓ ਦਿੱਲੀ ਜੇ ਜਾਣਾ ਤਾਂ, ਪਰ ਟਰੈਕਟਰ ਤੇ ਟਰਾਲੀਆਂ ਇੱਥੇ ਖੜੇ ਕਰਕੇ ਜਾਓ। ਉਧਰ ਪਤਾ ਇਹ ਲੱਗਦਾ ਵੀ ਭਾਈ ਉਧਰੋਂ ਕਹਿ ਦਿੰਦੇ ਜੀ ਕਿਸਾਨ ਕਿ ਅਸੀਂ ਜਾਣਾ ਤਾਂ ਹੈ, ਜਾਣਾ ਚਾਹੁੰਦੇ ਹਾਂ, ਪਰ ਅਸੀਂ ਟਰੈਕਟਰ ਟਰਾਲੀਆਂ ਤੋਂ ਬਿਨਾਂ ਜਾਣ ਬਾਰੇ ਸੋਚ ਵੀ ਨਹੀਂ ਸਕਦੇ। ਕਿਸਾਨ ਆਪਣੀ ਥਾਂ ਦੇ ਉੱਤੇ ਸਹੀ ਹੈ, ਗਲਤ ਨਹੀਂ ਹੈਗੇ। ਉਹਦਾ ਕਾਰਨ ਇਹ ਹੈ ਵੀ ਕਿਸਾਨ ਇਹ ਚਾਹੁੰਦੇ ਜੀ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ, ਪਰ ਕਿਸਾਨਾਂ ਦਾ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਭਾਈ ਕੇਂਦਰ ਨੇ ਮੰਗਾਂ ਕਿੰਨੀ ਦੇਰ 'ਚ ਮੰਨਣੀਆਂ। ਸਾਲ ਲੱਗਣਾ, ਛੇ ਮਹੀਨੇ ਲੱਗਣੇ ਆ, ਮਹੀਨਾ ਲੱਗਣਾ, ਦੋ ਮਹੀਨੇ ਲੱਗਣੇ, ਦਸ ਦਿਨ ਲੱਗਣੇ, ਪਤਾ ਹੀ ਕੋਈ ਨਹੀਂ। ਪਿਛਲੀ ਵਾਰੀ ਇੱਕ ਸਾਲ ਤੋਂ ਵੱਧ ਸਮਾਂ ਬਾਰਡਰਾਂ ਤੇ ਬਹਿਣਾ ਪਿਆ ਸੀ, ਉਦੋਂ ਟਰਾਲੀਆਂ ਦੇ ਵਿੱਚ ਹੀ ਬਹਿੰਦੇ ਸੀ ਜਦੋਂ ਮੀਂਹ ਹਨੇਰੀ ਆਉਂਦੀ ਹੈ, ਸਿਆਲ ਟਰਾਲੀਆਂ ਦੇ ਵਿੱਚ ਕੱਢੇ ਤੇ ਫਿਰ ਰੋਟੀ ਪਾਣੀ ਦਾ ਸਮਾਨ ਟਰਾਲੀਆਂ ਦੇ ਵਿੱਚ ਸੀ। ਸੋ ਕਿਸਾਨ ਇਹ ਗੱਲ ਕਹਿੰਦੇ ਵੀ ਦਿੱਲੀ ਤਾਂ ਅਸੀਂ ਜਾਣਾ, ਪਰ ਦਿੱਲੀ ਜਾਵਾਂਗੇ ਤਾਂ ਜੇਕਰ ਸਾਨੂੰ ਤੁਸੀਂ ਟਰਾਲੀਆਂ ਸਮੇਤ ਜਾਣ ਦਿਓਗੇ। ਹਰਿਆਣਾ ਪ੍ਰਸ਼ਾਸਨ ਟਰਾਲੀਆਂ ਤੋਂ ਬਿਨਾਂ ਜਾਣ ਦੇ ਲਈ ਕਹਿ ਰਿਹਾ ਤੇ ਇਸ ਕਰਕੇ ਗੱਲ ਉੱਥੇ ਦੀ ਉੱਥੇ ਰਹਿ ਜਾਂਦੀ ਹੈ, ਕਿਸੇ ਸਿੱਟੇ ਦੇ ਉੱਤੇ ਨਹੀਂ ਪਹੁੰਚਦੀ।
ਜੀ ਬਿਲਕੁਲ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ amritsar ਤੋਂ ਜਿਹੜੀ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਐਨ ਆਰ I ਦੇ ਉੱਪਰ ਘਰ ਦੇ ਵਿੱਚ ਆ ਕੇ ਗੋਲੀਆਂ ਮਾਰੀਆਂ ਗਈਆਂ ਸੀ, ਹਮਲਾ ਕੀਤਾ ਗਿਆ ਸੀ। ਹੁਣ ਇਹ ਗੱਲ ਸਾਫ਼ ਹੋ ਗਈ ਹੈ ਕਿ ਸਹੁਰਾ ਪਰਿਵਾਰ ਨੇ ਹੀ ਐਨ ਆਰ I ਦੇ ਉੱਪਰ ਗੋਲੀਆਂ ਮਰਵਾਈਆਂ ਸੀ।
ਹਾਂ ਬਿਲਕੁਲ ਜੀ, ਦੇਖੋ ਇਹ ਇੱਕ ਪਰਿਵਾਰਕ ਮਸਲਾ ਨਿਕਲਿਆ ਵਿੱਚੋਂ। ਵੈਸੇ ਪੁਲਿਸ ਦੇ ਵੱਲੋਂ ਕੱਲ੍ਹ ਤਿੰਨ ਗੈਂਗਸਟਰ ਵੀ ਗ੍ਰਿਫਤਾਰ ਕੀਤੇ ਗਏ ਆ। ਇਸ ਤੋਂ ਪਹਿਲਾਂ ਸਾਬਕਾ ਸਹੁਰਾ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀ ਪਰਿਵਾਰ ਦੇ ਕਈ ਲੋਕ ਗ੍ਰਿਫਤਾਰ ਕੀਤੇ ਗਏ ਆ। ਇਹ ਮਸਲਾ ਅਸਲ ਦੇ ਵਿੱਚ ਹੈਗਾ ਪੁਰਾਣੇ ਵਿਆਹ ਦਾ, ਕਿਉਂਕਿ ਜਿਹੜਾ ਐਨ ਆਰ ਆਈ ਆ ਸੁਖਚੈਨ ਸਿੰਘ ਅਮਰੀਕਾ ਤੋਂ ਆਇਆ amritsar ਦੇ ਵਿੱਚ, ਜਿਹੜਾ ਕਿ ਆਪਦੇ ਬੱਚੇ ਇੱਥੇ ਪਾਲ ਰਿਹਾ, ਉਹਦੀ ਘਰਵਾਲੀ ਨੇ, ਪਹਿਲੀ ਘਰਵਾਲੀ ਨੇ ਕਾਫੀ ਸਮਾਂ ਪਹਿਲਾਂ ਖੁਦਕੁਸ਼ੀ ਕਰ ਲਈ ਸੀ। ਉਹਦੇ ਕੇਸ ਦੇ ਵਿੱਚ ਤਾਂ ਹੁਣ ਸ਼ਾਮਲ ਨਹੀਂ ਆ, ਉਦੋਂ ਇਹ ਬਾਹਰ ਸੀਗਾ, ਫਿਰ ਇਹ ਇੱਥੇ ਆ ਕੇ ਬੱਚੇ ਪਾਲਣ ਲੱਗ ਗਿਆ। ਚਲੋ ਉਹਨੇ ਜ਼ਿੰਦਗੀ ਦੇ ਵਿੱਚ ਨਵਾਂ ਤੋਪਾ ਭਰ ਲਿਆ, ਉਹਨੇ ਨਵਾਂ ਵਿਆਹ ਕਰਵਾ ਲਿਆ। ਤੇ ਜਿਹੜਾ ਪਰ ਪੁਰਾਣਾ ਸਾਬਕਾ ਜਿਹੜਾ ਸਹੁਰਾ ਪਰਿਵਾਰ ਆ, ਉਹ ਇਹਦੇ ਉੱਤੇ ਲੱਗਦਾ, ਉਹ ਇਹਨੂੰ ਮਰਵਾਉਣਾ ਚਾਹੁੰਦਾ ਸੀ। ਇਸੇ ਕਰਕੇ ਉਹਨੇ ਭਾੜੇ ਦੇ ਬੰਦੇ ਭੇਜੇ ਸੀ, ਜਿਹੜੇ ਕ੍ਰਿਮੀਨਲ ਬੰਦੇ ਆ, ਅਪਰਾਧਿਕ ਬਿਰਤੀ ਵਾਲੇ ਬੰਦੇ ਆ, ਉਹ ਭੇਜੇ ਸੀਗੇ। ਸੋ ਉਹ ਜਦੋਂ ਗਏ ਉਹਨਾਂ ਨੇ ਗੋਲੀਆਂ ਮਾਰੀਆਂ ਤੇ ਦੋ ਗੋਲੀਆਂ ਵੱਜੀਆਂ, ਇੱਕ ਜਬਾੜੇ 'ਚ ਇੱਕ ਮੋਢੇ ਦੇ ਵਿੱਚ। ਮਾਰਨ ਇਹਨੂੰ ਵੈਸੇ ਜਾਨੋਂ ਆਏ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਪਿਸਤੌਲਾਂ ਦੇ ਵਿੱਚ ਗੋਲੀਆਂ ਫਸ ਗਈਆਂ। ਉਹ ਬੰਦੇ ਹਾਲੇ ਤੱਕ ਫੜੇ ਗਏ ਕਿ ਨਹੀਂ ਫੜੇ ਗਏ ਤਾਂ ਵਕਤ ਦੱਸੂਗਾ, ਪਰ ਕਈ ਬੰਦਿਆਂ ਦੀ ਗ੍ਰਿਫਤਾਰੀ ਪੁਲਿਸ ਨੇ ਇਸ ਮਾਮਲੇ 'ਚ ਹੁਣ ਤੱਕ ਕਰ ਲਈ ਹੈ। ਮਾਮਲਾ ਪਰਿਵਾਰਕ ਨਿਕਲਿਆ, ਮਤਲਬ ਇੱਕ ਪਰਿਵਾਰ ਨੇ ਆਪਦੇ ਸਾਬਕਾ ਜਵਾਈ ਨੂੰ ਤੇ ਮਰਵਾਉਣ ਦੇ ਲਈ ਇਹ ਸਾਰੇ ਭਾੜੇ ਦੇ ਕਾਤਲ ਭੇਜੇ ਸੀਗੇ ਤੇ ਇਹ ਕਹਾਣੀ ਸਾਹਮਣੇ ਆਈ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਕਹਿੰਦੇ ਡੱਲੇਵਾਲ ਤੇ ਸਰਸਾ ਹੋਰਾਂ ਨੂੰ ਕਿਰਪਾਨ ਕਾਰਨ ਜਹਾਜ਼ 'ਚ ਚੜ੍ਹਨ ਤੋਂ ਰੋਕਿਆ ਜੀ।
ਬਿਲਕੁਲ ਜੀ, ਡੱਲੇਵਾਲ ਹੋਰੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਆ, ਜਿਹੜੇ ਕਿ ਸ਼ੰਭੂ ਬਾਰਡਰ ਦੇ ਉੱਤੇ ਇਸ ਵੇਲੇ ਮੋਰਚਾ ਲਾ ਕੇ ਬੈਠੇ ਆ, ਉਹਨਾਂ ਨੂੰ ਤੇ ਉਧਰ ਬਲਦੇਵ ਸਿੰਘ ਸਿਰਸਾ ਨੂੰ ਤੇ ਇੱਕ ਹੋਰ ਕਿਸਾਨ ਆਗੂ ਆ, ਇਹਨਾਂ ਤਿੰਨਾਂ ਨੂੰ ਰੋਕਿਆ ਗਿਆ। ਇਹ ਤਿੰਨੇ ਜਾ ਰਹੇ ਸੀਗੇ ਜੀ ਤਾਮਿਲਨਾਡੂ ਦੇ ਵੱਲ। ਤਾਮਿਲਨਾਡੂ ਦੇ ਵੱਲ ਲੰਘੇ ਕੱਲ ਇੱਕ ਵੱਡੀ ਕਿਸਾਨ ਮਹਾਪੰਚਾਇਤ ਸੀ, ਉਹਦੇ ਵਿੱਚ ਇਹਨਾਂ ਨੇ ਜਾਣਾ ਸੀ ਤੇ ਇਹਨਾਂ ਨੇ ਜਾ ਕੇ ਦਿੱਲੀ ਦੇ ਏਅਰਪੋਰਟ ਤੋਂ ਤੇ ਉਹਦਾ ਸਮਾਨ ਵੀ ਜਮ੍ਹਾਂ ਕਰਵਾਤਾ ਤੇ ਉੱਥੇ ਬੋਰਡਿੰਗ ਪਾਸ ਵੀ ਲੈ ਲਿਆ। ਜਦੋਂ ਆਪਾਂ ਬੋਰਡਿੰਗ ਪਾਸ ਲੈ ਲੈਂਦੇ, ਫਿਰ ਸਿਰਫ ਸਿਕਿਉਰਿਟੀ ਹੋਣੀ ਬਾਕੀ ਹੁੰਦੀ ਆ। ਸਿਕਿਉਰਿਟੀ ਹੋ ਕੇ ਫਿਰ ਆਪਾਂ ਗੇਟ ਕੋਲੇ ਬੈਠ ਜਾਂਦੇ ਆ ਵੀ ਜਿੱਥੇ ਜਹਾਜ਼ ਲੱਗਾ ਹੁੰਦਾ, ਫਿਰ ਆਪਾਂ ਕੁਝ ਕੁ ਸਮੇਂ ਬਾਅਦ ਉਹਦੇ 'ਚ ਸਵਾਰ ਹੋ ਜਾਂਦੇ, ਚਲੇ ਜਾਂਦੇ ਆ। ਪਰ ਇਹਨਾਂ ਨੂੰ ਬੋਰਡਿੰਗ ਦੇ ਕੇ ਵੀ ਇਹ ਗੱਲ ਕਹੀ ਗਈ ਵੀ ਤੁਹਾਡੇ ਤੱਕ ਕਿਰਪਾਨ ਪਾਈ, ਤੁਸੀਂ ਜਾ ਹੀ ਨਹੀਂ ਸਕਦੇ। ਹੁਣ ਤਿੰਨਾਂ ਨੇ ਅੰਮ੍ਰਿਤਪਾਨ ਕੀਤਾ, ਤਿੰਨਾਂ ਨੂੰ ਜਹਾਜ਼ ਦੇ ਵਿੱਚ ਚੜ੍ਹਨ ਨਹੀਂ ਦਿੱਤਾ ਗਿਆ। ਇਸ ਕਰਕੇ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਤੇ ਲਾਈਵ ਹੋਏ ਆ। ਇਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਇਸ ਵੇਲੇ ਕੇਂਦਰ ਦੀ ਬੁਖਲਾਹਟ ਦਾ ਨਤੀਜਾ। ਉਹ ਕਹਿੰਦੇ ਜੀ ਗਏ ਤਾਂ ਅਸੀਂ ਬਹੁਤ ਵਾਰ ਪਹਿਲਾਂ ਵੀ ਆ ਕਿਰਪਾਨ ਦੇ ਨਾਲ ਹੀ, ਇਹ ਸਾਡਾ ਇੱਕ ਕਕਾਰ ਆ, ਅਸੀਂ ਇਹਨੂੰ ਕਿਵੇਂ ਛੱਡ ਦਈਏ, ਇਹ ਸਾਨੂੰ ਗੁਰੂ ਸਾਹਿਬਾਨ ਨੇ ਸੌਂਪਿਆ ਹੋਇਆ, ਸੋ ਅਸੀਂ ਇਹ ਛੱਡ ਕੇ ਨਹੀਂ ਜਾ ਸਕਦੇ। BJP ਦੇ ਵੱਲੋਂ ਕਥਿੱਤਾਂ ਕੀਤੀਆਂ ਜਾਂਦੀਆਂ ਵੀ ਇਹਨਾਂ ਨੂੰ ਕਦੇ ਇਸ ਤਰੀਕੇ ਨਾਲ ਖੱਜਲ ਕਰ ਲਓ, ਕਦੇ ਇਸ ਤਰੀਕੇ ਨਾਲ ਖੱਜਲ ਕਰ ਲਓ। ਇਹ ਮਾਮਲੇ ਦੇ ਉੱਤੇ ਹੁਣ ਪਤਾ ਲੱਗਾ ਜੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਉਹ ਵੀ ਸਾਹਮਣੇ ਆਏ ਆ। ਉਹਨਾਂ ਨੇ ਕਿਹਾ ਜੀ ਕੇਂਦਰ ਦੀ ਸਰਕਾਰ ਨੂੰ ਚਾਹੀਦਾ ਵੀ ਇਸ ਗੱਲ ਦੇ ਵਿੱਚ ਕਲੈਰਿਟੀ ਦੇਵੇ ਤੇ ਜਿਹੜੇ ਅਧਿਕਾਰੀਆਂ ਨੇ ਇਹ ਸਾਰਾ ਕੁਝ ਕੀਤਾ ਉਹ ਮਾਫੀ ਮੰਗਣ, ਉਹਨਾਂ ਨੂੰ ਆਪਣੀ ਸਫਾਈ ਦੇਣੀ ਚਾਹੀਦੀ ਆ। ਸੋ ਮਸਲਾ ਭਾਈ ਇੱਕ ਵਾਰੀ ਉਲਝ ਗਿਆ ਤੇ ਇਹ ਮਸਲਾ ਮੇਰਾ ਖਿਆਲ ਐਂ ਹੀ ਰਹਿਣਾ, ਇਸ ਮਸਲੇ ਦੇ ਵੱਲ ਕਿਸੇ ਨੇ ਬਹੁਤਾ ਖਿਆਲ ਨਹੀਂ ਕਰਨਾ। ਪਰ ਕੁੱਲ ਮਿਲਾ ਕੇ ਗੱਲ ਇਹ ਕਹਿਣੀ ਬਣਦੀ ਆ ਵੀ ਮਾੜੀ ਗੱਲ ਆ, ਇੱਦਾਂ ਹੋਣਾ ਨਹੀਂ ਚਾਹੀਦਾ। ਤੇ ਡੱਲੇਵਾਲ ਹੋਰੀ ਕੱਲ੍ਹ ਜਾਂਦੇ ਜਾਂਦੇ ਤਾਮਿਲਨਾਡੂ ਦੇ ਵੱਲ ਤੇ ਰਹਿ ਗਏ ਆ, ਉਹ ਕਾਨਫਰੰਸ ਦੇ ਵਿੱਚ ਹਿੱਸਾ ਨਹੀਂ ਲੈ ਸਕੇ ਜੀ।
ਜੀ ਟਹਿਣਾ ਸਾਹਿਬ, ਉਧਰ ਜੋ ਕੋਲਕਾਤਾ ਦੇ ਵਿੱਚ ਹੋਇਆ ਆਪਾਂ ਸਾਰੇ ਜਾਣਦੇ ਹਾਂ, ਔਰ ਕਹਿੰਦੇ ਹੁਣ ਸੰਜੇ ਰਾਏ ਨੇ ਕੋਲਕਾਤਾ ਕਾਂਡ ਦੇ ਵਿੱਚ ਜੁਰਮ ਕਬੂਲ ਲਿਆ ਜੀ।
ਹਾਂ ਬਿਲਕੁਲ ਜੀ, ਸੰਜੇ ਰਾਏ ਇਹ ਉਹ ਬੰਦਾ ਜਿਹਨੇ ਕਿ ਕੋਲਕਾਤਾ ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਕੁੜੀ ਦੇ ਨਾਲ, ਜਿਹਦੀਆਂ ਖਬਰਾਂ ਦੇ ਬਾਰੇ ਆਪਾਂ ਸਾਰੇ ਜਾਣਦੇ ਹੀ ਹਾਂ, ਉਹ ਕੁੜੀ ਦੇ ਨਾਲ ਇਹਨੇ ਜ਼ਿਆਦਤੀ ਕੀਤੀ ਆ, ਇਹਨੇ ਉਹਦੇ ਨਾਲ ਜਬਰ ਜਨਾਹ ਕੀਤਾ ਤੇ ਉਸ ਤੋਂ ਬਾਅਦ ਇਹਨੇ ਉਸ ਕੁੜੀ ਦਾ ਕਤਲ ਕਰਤਾ। ਇਹ ਉਹ ਆ। ਹੁਣ ਪਤਾ ਲੱਗਾ ਜੀ, ਤਾਜ਼ਾ ਜਾਣਕਾਰੀ ਆਈ ਆ ਵੀ ਪੋਲੀਗ੍ਰਾਫ ਟੈਸਟ ਦੇ ਵਿੱਚ ਇਹਨੇ ਸਾਰੀ ਗੱਲ ਕਬੂਲ ਕਰ ਲਈ ਹੈ। ਇਹਨੇ ਸਾਰਾ ਕੁਝ ਇਸ ਮਸਲੇ ਦੇ ਵਿੱਚ ਕਬੂਲ ਕਰ ਲਿਆ ਪੋਲੀਗ੍ਰਾਫ ਟੈਸਟ ਦੇ ਵਿੱਚ। ਤੇ ਇਹਨੇ ਇਹ ਗੱਲ ਕਹੀ ਆ ਕਿ ਭਾਈ ਉਸ ਰਾਤ ਮੈਂ ਦਾਰੂ ਬਹੁਤ ਪੀਤੀ ਸੀ, ਦਾਰੂ ਪੀ ਕੇ ਉਹ ਕਹਿੰਦਾ ਜੀ ਕਿ ਮੈਂ ਚਲਾ ਗਿਆ ਜੀ ਉਧਰ ਰੈੱਡ ਲਾਈਟ ਏਰੀਆ ਵੱਲ। ਉਸ ਤੋਂ ਬਾਅਦ ਕਹਿੰਦਾ ਜੀ ਮੈਂ ਇੱਕ ਹੋਰ ਕੁੜੀ ਨਾਲ ਬ- ਬਦਤਮੀਜ਼ੀ ਕਰਕੇ ਆਇਆ, ਛੇੜ ਕੇ ਆਇਆ। ਫਿਰ ਉਸ ਤੋਂ ਬਾਅਦ ਇਹ ਕਹਿੰਦਾ ਜੀ ਕਿ ਮੈਂ ਇੱਧਰ ਆ ਗਿਆ ਜੀ ਹਸਪਤਾਲ ਦੇ ਵਿੱਚ। ਮਤਲਬ ਇਹ ਕੁੱਲ ਮਿਲਾ ਕੇ ਉਹਨੇ ਜੋ ਜੋ ਕਰਤੂਤ ਕੀਤੀ ਆ ਉਹ ਸਾਰੀ ਕਰਤੂਤ ਨੂੰ ਫਿਲਹਾਲ ਮੰਨ ਲਿਆ। ਤੇ ਮੰਨਣ ਤੇ ਕਰਕੇ ਤੇ ਇਹ ਖਬਰ ਆਈ ਆ ਵੀ ਭਾਈ ਹੁਣ ਉਹਦੇ ਉੱਤੇ ਕਾਨੂੰਨ ਆਪਣੇ ਤਰੀਕੇ ਦੀ ਕਾਰਵਾਈ ਕਰੂਗਾ, ਜੋ ਵੀ ਉਹਦੀ ਕਾਰਵਾਈ ਬਣਦੀ ਹੈਗੀ ਆ। ਪਰ ਕੁੱਲ ਮਿਲਾ ਕੇ ਇਹ ਆ ਵੀ ਇਹੋ ਜਿਹੇ ਮੂਰਖਮੱਤੇ ਬੰਦੇ, ਇਹੋ ਜਿਹੇ ਗਲਤ ਲੋਕ ਆ ਜਿਹੜੇ ਆਹ ਲੱਛਣ ਕਰ ਕਰਕੇ ਤੇ ਸਾਡੇ ਦੇਸ਼ ਦੀ ਇਮੇਜ ਕਿਵੇਂ ਖਰਾਬ ਕਰ ਦਿੰਦੇ ਆ, ਤੇ ਇਹ ਸਾਹਮਣੇ ਆ। ਪਰ ਕਈ ਹੋਰ ਲੋਕਾਂ ਦੇ ਵੀ ਪੋਲੀਗ੍ਰਾਫ ਟੈਸਟ ਹੋਏ ਆ, ਉਹਦੇ ਵਿੱਚੋਂ ਵੀ ਕੀ ਨਿਕਲਦਾ ਇਹ ਵੀ ਸਮਾਂ ਦੱਸਾਂਗੇ। ਤੇ ਇਸ ਮਾਮਲੇ ਦੇ ਵਿੱਚ ਤੇ ਢੁਕਵੀਂ ਕੀ ਹੁੰਦੀ ਹੈ ਜੀ ਗੱਲ, ਤੇ ਉਹ ਕਾਨੂੰਨ ਕਿਸ ਤਰੀਕੇ ਦੀ ਸਜ਼ਾ ਦਿੰਦਾ, ਇਹ ਵੀ ਵੇਖਦੇ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ, ਕੁਝ ਬਦਲਿਆ ਜਾਂ ਨਹੀਂ?
ਦੇਖੋ ਜੀ, Punjab ਦੇ ਵਿੱਚ ਮੌਸਮ ਨਹੀਂ ਬਦਲਿਆ। Punjab ਦੇ ਵਿੱਚ ਮੀਂਹ ਕਣੀ ਦੀ ਗੱਲ ਕਰ ਦਿੰਦੇ ਆ, ਪਰ Punjab ਦੇ ਵਿੱਚ ਉਵੇਂ ਮੀਂਹ ਜਾਂ ਉਵੇਂ ਕਣੀਆਂ ਨਹੀਂ ਪੈ ਰਹੀਆਂ। ਭਾਦੋਂ ਦਾ ਮਹੀਨਾ ਵੀ ਮੈਨੂੰ ਲੱਗਦਾ ਵੀ ਐਂ ਬਹੁਤਾ ਕੋਈ ਜਲਵੇ ਵਾਲਾ ਨਹੀਂ ਨਿਕਲਣਾਗਾ। ਅੱਜ ਜਦੋਂ ਆਪਾਂ ਇਹਨਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਬਾਰਾਂ ਭਾਦੋਂ ਆ, ਬਾਰਾਂ ਭਾਦੋਂ ਅੱਜ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਲਗਭਗ ਅੱਧੀ ਭਾਦੋਂ ਨਿਕਲਣ ਵਾਲੀ ਆ। ਆਹ ਤਿੰਨ ਦਿਨਾਂ ਬਾਅਦ ਅੱਧੀ ਭਾਦੋਂ ਨਿਕਲ ਜਾਣੀ ਆ, ਤੇ ਓਨਾ ਮੀਂਹ ਪੈ ਨਹੀਂ ਰਿਹਾ ਜਿੰਨਾ ਕਿ ਆਮ ਤੌਰ ਤੇ ਪੈਂਦਾ ਹੁੰਦਾ। ਐਤਕੀ ਮੌਨਸੂਨ ਪਾਉਣਾ ਉਵੇਂ ਜਲਵਾ ਨਹੀਂ ਦਿਖਾ ਕੇ ਗਈਆਂ Punjab 'ਚ, ਨਾ ਸਾਉਣ ਦੇ ਮਹੀਨੇ, ਨਾ ਅੱਧੀ ਭਾਦੋਂ ਨਿਕਲ ਗਈ ਆ, ਹਾਲੇ ਤੱਕ ਜਲਵਾ ਦਿਖਾਇਆ। ਆਉਂਦੇ ਦਿਨਾਂ ਦਾ ਪਤਾ ਕੁਝ ਨਹੀਂ ਗਾ। ਉੱਦਾਂ ਮੌਸਮ ਵਿਭਾਗ ਨੇ ਗੱਲ ਕਹੀ ਆ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ Punjab ਦੇ ਕਈ ਹਿੱਸਿਆਂ ਦੇ ਵਿੱਚ ਮੀਂਹ ਪੈ ਸਕਦਾ। ਇਹ ਮੌਸਮ ਵਿਭਾਗ ਕਹਿੰਦਾ ਹੀ ਹੁੰਦਾ, ਪਰ ਉਵੇਂ ਹੁੰਦਾ ਨਹੀਂ। ਅੱਜ ਕੱਲ੍ਹ ਆਮ ਤੌਰ ਦੇ ਉੱਤੇ ਕੁਦਰਤ ਰੁੱਸ ਗਈ ਆ, ਬੱਦਲ ਰੁੱਸੇ ਹੋਏ ਆ, ਮੌਨਸੂਨ ਪਾਉਣਾ ਰੁੱਸੀਆਂ ਹੋਈਆਂ। ਬਾਕੀ ਜਿਵੇਂ ਜਿਵੇਂ ਜਾਣਕਾਰੀ ਆਈ ਵੀ ਫਲਾਣੀ ਥਾਂ ਤੇ ਮੀਂਹ ਪੈ ਗਿਆ ਤੇ ਫਲਾਣੀ ਥਾਂ ਤੇ ਰਹਿ ਗਿਆ, ਉਹ ਅਸੀਂ SadeAala Radio ਦੇ ਉੱਤੇ ਜ਼ਰੂਰ ਦੱਸਾਂਗੇ। ਪਰ ਫਿਲਹਾਲ Punjab ਦੇ ਵਿੱਚ ਗਰਮੀ ਆ, ਮੀਂਹ ਪੈ ਜੇ ਤਾਂ ਵੀ ਤੇ ਨਾ ਪਵੇ ਤਾਂ ਵੀ।
ਜੀ ਬਿਲਕੁਲ ਸਹੀ ਹੋ ਗਿਆ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਜੇ ਆਪਾਂ ਗੱਲ ਕਰੀਏ ਮਨੋਰੰਜਨ ਜਗਤ ਦੀ, ਤੇ ਕੀ ਹਾਲ ਨੇ ਜੀ ਮਨੋਰੰਜਨ ਜਗਤ ਦੇ?
ਦੇਖੋ ਜੀ, ਗੱਲ ਇਹ ਵੀ ਮਨੋਰੰਜਨ ਜਗਤ ਦੇ ਵਿੱਚ ਖਬਰਾਂ ਆਈ ਜਾਂਦੀਆਂ ਆ। ਫਿਲਮ ਆ ਜਿਹੜੀ ਦੋ ਦਿਨਾਂ ਬਾਅਦ ਰਿਲੀਜ਼ ਹੋਣੀ ਹੈ ਇੱਕ, ਤੇ ਆਪਾਂ ਜਾਣਦੇ ਵੀ ਤੀਹ ਅਗਸਤ ਨੂੰ ਫਿਲਮ ਆਉਣੀ ਹੈ ਬੀਬੀ ਰਜਨੀ, ਤੇ ਤੇਰਾਂ ਸਤੰਬਰ ਨੂੰ ਫਿਲਮ ਆਉਣੀ ਜੀ ਅਰਦਾਸ ਸਰਬੱਤ ਦੇ ਭਲੇ ਦੀ। ਤੇ ਆ ਇੱਕ ਹੋਰ ਫਿਲਮ ਆ ਰਹੀ ਹੈ, ਉਹਦਾ ਨਾਂ ਹੈਗਾ ਜੀ ਰੁਪਿੰਦਰ ਗਾਂਧੀ ਪਾਰਟ ਥ੍ਰੀ ਤੇ ਦੇਵ ਖਰੋੜ ਦੀ। ਇਹ ਤੇ ਬੀਬੀ ਰਜਨੀ ਫਿਲਮਾਂ ਦੀ ਆਪਸ ਦੇ ਵਿੱਚ ਟੱਕਰ ਹੋਊਗੀ। ਸੋ ਜਿਹੜੀ ਚੰਗੀ ਫਿਲਮ ਹੋਈ ਤੇ ਉਹ ਅੱਗੇ ਨਿਕਲ ਜੂਗੀ ਜੀ।
ਜੀ ਬਿਲਕੁਲ। ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।